ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ, ਸਾਰਿਆਂ ਨੂੰ ਖੁਸ਼ੀਆਂ ਦੇਵੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਾਉਣ ਮਹੀਨੇ ਸੱਸੂ ਡੇਕਾਂ ਨੇ ਫੁੱਲੀਆਂ, ਫੁੱਲ ਖਿੜੇ ਗੁਲਨਾਰੀ ਨੀ ਬੇਦਰਦਣੇ, ਫੁੱਲ ਖਿੜੇ ਗੁਲਨਾਰੀ। ਪੁੱਤ ਤਾਂ ਤੇਰਾ ਸੱਸੂ ਰਾਜੇ ਦਾ ਨੌਕਰ ਨੀ, ਕੀਹਦੇ ਵੱਲ ਦੇਖ ਕੇ ਜੀਵਾਂ ਨੀ ਬੇਦਰਦਣੇ, ਕੀਹਦੇ ਵੱਲ ਦੇਖ ਕੇ ਜੀਵਾਂ। ਦਿਓਰ ਤਾਂ ਤੇਰਾ ਨੂੰਹੇ ਉਹਦੇ ਨਾਲੋਂ ਸੋਹਣਾ, ਉਹਦੇ ਵੱਲ ਦੇਖ ਕੇ ਜੀਵੇਂ ਨੀ ਬੇਦਰਦਣੇ, ਉਹਦੇ ਵੱਲ ਦੇਖ ਕੇ ਜੀਵੇਂ। ਅੱਜ ਸੱਸੂ ਮੈਨੂੰ ਇਹ ਗੱਲ ਆਖੀ ਤੂੰ ਆਖੀ, ਫੇਰ ਕਦੇ ਵੀ ਨਾ ਕਹਿਣੀ ਨੀ ਬੇਦਰਦਣੇ, ਫੇਰ ਕਦੇ ਵੀ ਨਾ ਕਹਿਣੀ। ਕਦੀ ਓ ਨਾ ਭੇਜਿਆ ਸਿੰਘ ਜੀ ਸੁੱਖ ਦਾ ਸੁਨੇਹਾ, ਕਦੀ ਓ ਨਾ ਭੇਜੀਆਂ ਚਿੱਠੀਆਂ ਵੇ ਬੇਦਰਦੀਆ, ਕਦੀ ਓ ਨਾ ਭੇਜੀਆਂ ਚਿੱਠੀਆਂ। ਕੀਹਦੇ ਹੱਥ ਭੇਜਾਂ ਗੋਰੀਏ ਸੁੱਖ ਦਾ ਸੁਨੇਹਾ, ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ ਨੀ ਬੇਦਰਦਣੇ, ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ।
ਆਉਂਦੇ ਜਾਂਦੇ ਸਿੰਘ ਜੀ ਸੁੱਖ ਦਾ ਸੁਨੇਹਾ, ਡਾਕ 'ਚ ਪਾ ਦਿਓ ਚਿੱਠੀਆਂ ਵੇ ਬੇਦਰਦੀਆ, ਡਾਕ 'ਚ ਪਾ ਦਿਓ ਚਿੱਠੀਆਂ। ਲਿਖਣੇ ਨੂੰ ਹੈ ਨਾ ਗੋਰੀਏ ਹੱਟੀਆਂ ਤੇ ਕਾਗਜ਼, ਲਿਖਣੇ ਨੂੰ ਹੈ ਨਾ ਸਿਆਹੀ ਨੀ ਬੇਦਰਦਣੇ, ਲਿਖਣੇ ਨੂੰ ਹੈ ਨਾ ਸਿਆਹੀ। ਗੱਡ ਲਦਾਵਾਂ ਸਿੰਘ ਜੀ ਕੋਰਾ ਤਾਂ ਕਾਗਜ਼, ਖੂਹਾ ਲਵਾਵਾਂ ਸਿਆਹੀ ਵੇ ਬੇਦਰਦੀਆ, ਖੂਹਾ ਭਰਾਵਾਂ ਸਿਆਹੀ। ਢਲ ਪਰਛਾਵੇਂ ਸੱਸੂ ਚਰਖਾ ਜੋ ਡਾਹਿਆ, ਚਿੱਠੀ ਰਾਂਝੇ ਜੀ ਦੀ ਆਈ ਨੀ ਬੇਦਰਦਣੇ, ਮੇਰੇ ਨੈਣਾਂ ਨੇ ਕਿਣ ਮਿਣ ਲਾਈ। ਤੁਸੀਂ ਕਿਉਂ ਰੋਂਦੇ ਮੇਰੇ ਗੂੜ੍ਹੇ ਓ ਨੈਣੋ, ਰਾਂਝਾ ਤਾਂ ਪੁੱਤ ਵੇ ਪਰਾਈ ਵੇ ਬੇਦਰਦੀਓ ਨੈਣੋ, ਰਾਂਝਾ ਤਾਂ ਪੁੱਤ ਵੇ ਪਰਾਈ। ਧੰਨਵਾਦ ਜੀ।